ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਕੱਟਾ ਗਾ ਤੇ ਪੰਜ ਗਾਵਾਂ ਨੇ। ਉਹਨਾਂ ਵਿੱਚੋਂ ਤਿੰਨ ਤਾਂ ਮਤਲਬ ਕਿ ਤਾਜ਼ੀਆਂ ਸੂਈਆਂ ਨੇ ਤੇ ਦੋ ਗੱਭਣਾਂ ਨੇ, ਇੱਕ ਤੋਕੜ ਗੱਭਣਾ ਹਨਾ ਬਈ?
ਹਾਂ ਵੀਰੇ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਕੰਮ ਕਾਰ ਵਧੀਆ ਜੀ, ਕਿਰਪਾ ਮਾਲਕ ਦੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਇੱਧਰ ਰਾਏਕੋਟ ਵਾਲੀ ਸਾਈਡ ਭੱਦਲਵਾੜ ਨਾਲ ਆ ਵੀਰੇ, ਉਧਰੋਂ ਸ਼ਹਿਰ ਬਰਨਾਲਾ।
ਠੀਕ ਆ। ਠੀਕ ਆ, ਸ਼ਹਿਰ ਬਰਨਾਲਾ। ਵੀਰੇ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਹੈਗਾ ਜੀ 75288 54085।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇੱਧਰ ਸਟਾਰਟ ਕਰੀਏ ਵੀਰੇ?
ਇਧਰੋਂ ਕਰ ਲੈਂਦੇ ਵੀਰੇ।
ਠੀਕ ਆ ਬਾਈ। ਬਾਈ, ਜਿਹੜੀ ਇੱਧਰ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਵੀ ਹੈ ਵੀਰੇ।
ਪਲੂਣ ਸੂਈ ਆ ਗਈ। ਤੇ ਬੱਚਾ ਕੀ ਦਿੱਤਾ ਬਾਈ?
ਹਾਂਜੀ, ਬੱਚਾ ਦਿੱਤਾ ਵੀਰੇ ਨੇ।
ਬੱਚਾ ਵੱਛਾ ਦਿੱਤਾਗਾ।
ਹਾਂ
ਬੱਚੇ ਚੰਗੇ ਪਾਉਂਦੀ ਆ ਹਨਾ?
ਹਾਂ, ਬੱਚੇ ਵਧੀਆ ਪਾਉਂਦੇ ਆ, ਬਰੀਡ ਦੇਖ ਲਓ ਬੱਚੇ ਦੀ।
ਬਰੀਡ ਬਹੁਤ ਚੰਗੀ ਆ ਹਨਾ। ਤੇ ਬਾਈ ਕਿੰਨਾ ਕੁ ਬੋਲਾ ਕੱਢਿਆ ਫਿਰ?
ਵੀਰੇ। ਰਾਤ ਹੀ ਸੂਈ ਆ ਇਹ।
ਠੀਕ ਆ।
ਹਾਂ, ਆਪਾਂ ਤਾਂ ਬੱਚਾ ਹੀ ਰਜਾਇਆ, ਕੋਈ ਹਜੇ ਬੋਲਾ ਇਹਦਾ ਕੱਢਿਆ ਨਹੀਂ ਹੈਗਾ।
ਠੀਕ ਆ ਵੀਰੇ।
ਹਾਂ, ਜੇਰ ਵਗੈਰਾ ਡਾਨਾ ਵੀਰੇ।
ਤੇ ਜੇਰ ਵਗੈਰਾ ਓਕੇ ਆ? ਠੀਕ ਆ, ਜੇਰ ਵਗੈਰਾ ਬਾਈ ਕਹਿੰਦਾ ਡਾਨਾ।
ਹਾਂ,
ਬੈੜ ਮੂੰਹੋਂ ਬਾਈ ਕਹਿੰਦਾ ਚਾਰ ਦੰਦ ਆ ਬਾਈ।
ਪਹਿਲਾ ਸੂਆ, ਚਾਰ ਦੰਦ ਦਾ ਮੂੰਹ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਵਾਲੀ ਵੈੜ ਆ, ਬਰੀਕੀ ਚ ਵੈੜ ਆ। ਕਿੰਨਾ ਕੁ ਦੁੱਧ ਪਾ ਦੂ ਭਰਾ ਐਸਟੀਮੇਟ ਜੀ?
ਦੁੱਧ ਵੀਰੇ 13 14 ਕਿਲੋ ਪਾ ਦੂਗੀ।
13-14 ਲੀਟਰ ਦੁੱਧ ਬਾਈ ਕਹਿੰਦਾ ਆਰਾਮਦਾਰੀ ਨਾਲ ਪਾ ਦੂ। ਬਾਕੀ ਆਪਾਂ ਥਣ ਚੈੱਕ ਕਰਾਨੇ, ਕੱਲਾ ਕੱਲਾ ਥਣ ਪੂਰੀ ਵਿੱਥੀ ਦਾ, ਮੱਝਾਂ ਵਰਗਾ ਥਣ ਲੱਗਿਆ ਵਾ ਹਨਾ ਬਾਈ?
ਹਾਂ, ਥਣ ਦੂਰਾ ਵੀਰੇ ਪੂਰਾ,
ਬਹੁਤ ਚੰਗਾ ਥਣ ਲੱਗਿਆ ਵਾ। ਤੇ ਧਾਰ ਕਿਵੇਂ ਆ ਵੀਰੇ?
ਧਾਰ ਪੋਲੀ ਆ ਬਈ ਜਮਾ।
ਠੀਕ ਆ, ਬਾਈ ਕਹਿੰਦਾ ਧਾਰ ਜਮਾਂ ਇੱਕ ਨੰਬਰ ਆ, ਪੋਲੀ ਆ। ਬਾਕੀ ਬਾਈ ਥਣ ਦੀ ਮਟਾਈ ਚੈੱਕ ਕਰ ਲਓ, ਮੱਝਾਂ ਵਰਗਾ ਥਣ ਲੱਗਾ, ਬਹੁਤ ਕਮਾਲ ਦਾ ਥਣ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਦਾ ਵੀਰੇ 51,000 ਰੁਪਿਆ।
51,000 ਰੁਪਿਆ ਮੁੱਲ ਆ, ਬਾਕੀ ਮਾਣ ਤਾਣ ਹੋ ਜੂ ਬਾਈ।
ਮਾਣ ਤਾਣ ਵੀਰੇ ਕਰਾਂਗੇ।
ਠੀਕ ਆ ਬਾਈ, ਮੂੰਹੋਂ ਚਾਰ ਦੰਦ ਆ ਗਈ, ਹਜੇ ਬੱਸੀਆਂ 'ਚ ਹੀ ਆ ਕਿ ਨਹੀਂ ਬਾਈ?
ਹਾਂ ਬਈ, ਬੱਚੇ ਆ ਜਾ।
ਤੇ ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਗੁਲਾਬੀ ਕਰਮ ਵਾਲੀ ਦਾ ਥਣ ਆ ਤੇ ਗੁਲਾਬੀ ਅਡਰ। ਅਡਰ ਦੀ ਫਿਟਿੰਗ ਚੈੱਕ ਕਰ ਲਓ, ਬਹੁਤ ਕਮਾਲ ਦਾ ਤਿਆਰ ਕਰਿਆ। 51,000 ਰੁਪਿਆ ਮੁੱਲ ਆ, ਬਾਕੀ ਮਾਣ ਤਾਣ ਹੋ ਜੂ ਵੀਰੇ।
ਮਾਣ ਤਾਣ ਵੀਰੇ ਵਧੀਆ ਕਰਾਂਗੇ ਵੀਰ ਦਾ ਜਿਹੜਾ ਆਊਗਾ।
ਠੀਕ ਆ ਭਰਾ।
ਹਾਂਜੀ,
ਤੇ ਅੱਗੇ ਵੀਰੇ 2 ਨੰਬਰ।
ਇਹ ਵੀ ਪਹਿਲਾ ਸੂਆ ਵੀਰੇ,
ਠੀਕ ਆ, ਪਲੂਣ ਹੀ ਇਹ ਸੂਈ ਆ ਗਈ।
ਪਲੋਣੀ ਇਹ ਸੂਈ ਵੀ ਆ, ਇਹਦੇ ਮਗਰ ਬੱਚਾ ਵੀਰੇ।
ਇਹਦੇ ਮਗਰ ਬੱਚਾ ਕੀ ਆ ਵੀਰੇ? ਇਹਦੇ ਮਗਰ ਬੱਚਾ ਹੈਗਾ।
ਹਾਂ
ਬੱਚਾ ਇਹ ਵੀ ਬਹੁਤ ਚੰਗਾ ਪਾਇਆ ਨੇ ਵੀ ਹਨਾ।
ਹਾਂ, ਬੱਚਾ ਇਹ ਵੀ ਜਿਹੋ ਜਿਹੀ ਇਹਦੀ ਬਰੀਡ ਆ, ਉਹ ਜਿਹਾ ਉਹਨੇ ਬੱਚਾ ਦਿੱਤਾ ਹਨਾ।
ਲੈ ਬਾਈ ਬਰੀਡ ਚੈੱਕ ਕਰ ਲਓ, ਫੇਸ ਕੁਆਲਿਟੀ ਤੇ ਸੁਨੱਖ ਪੁਣਾ ਨਾ ਵੈੜ ਚ ਫੁੱਲ ਆ ਤੇ ਬਰੀਕੀ ਵਾਲੀ ਵੈੜ ਆ। ਦੁੱਧ ਨੂੰ ਵੀ ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਬਾਈ ਹੁਣ ਇਹਦੇ ਥੱਲੇ 11 ਕਿਲੋ ਤਿਆਰ ਆ, 10 ਦਿਨਾਂ ਦੀ ਸੂਈ ਵੀ ਆ।
11 ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ, 10 ਦਿਨਾਂ ਦੀ ਸੂਈ ਵੀ ਆ। ਤੇ ਥਣਾਂ ਦੀ ਬਾਈ ਮਟਾਈ ਚੈੱਕ ਕਰ ਲਓ, ਬਹੁਤ ਚੰਗਾ ਥਣ ਹੈਗਾ, ਪੂਰਾ ਨਿਖੜਮਾ ਤੇ ਪੂਰੀ ਬਿੱਛੀ ਤੇ ਥਣ ਆ।
ਖਾਦਾ
ਥੋੜਾ ਜਿਹਾ ਬਾਈ ਬੱਚੇ ਦਾ ਕਰਕੇ ਖਿੱਚ ਜ਼ਰੂਰ ਕਰਦੀ ਆ।
ਬੱਚੇ ਦਾ ਕਰਕੇ ਕਰਦੀ ਆ ਬਈ।
ਅੱਡਰ ਚੈੱਕ ਕਰ ਲਓ, ਫੀਟਿੰਗ ਵਾਲਾ ਲੇਵਾ ਬਾਈ, ਬਹੁਤ ਕਮਾਲ ਦਾ ਗਾ। ਇਸ ਟਾਈਮ ਬਾਈ 10 ਲੀਟਰ 11 ਲੀਟਰ
11 ਬਾਈ 11, ਬੱਚੇ ਸਮੇਤ 11 ਕਿਲੋ ਤਿਆਰ।
ਬਾਈ ਕਹਿੰਦਾ 11 ਲੀਟਰ ਬਾਈ ਦੁੱਧ ਹਾਜ਼ਰ ਆ ਕਰਮ ਵਾਲੀ ਥੱਲੇ। ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ। ਤੇ ਕਿੰਨੇ ਕੁ ਉਮੀਦ ਆ ਵੀਰੇ, ਕਿੰਨਾ ਕੁ ਪਾ ਦੂ ਹੋਏ ਦੁੱਧ?
12-13 ਕ ਪਾ ਦੂ ਬਈ ਯਾਰ, ਕਿਉਂਕਿ ਜਿਹੜੇ ਹਿਸਾਬ ਨਾਲ ਬੱਚੀ ਆ, ਪਹਿਲਾ ਸੂਆ ਥਣ ਜੜ ਬਹੁਤ ਚੰਗਾ, ਅਗਲੇ ਸੂਏ ਨੂੰ ਬਣਨ ਵਾਲੀ ਚੀਜ਼ ਆ।
ਠੀਕ ਆ ਬਾਈ ਕਹਿੰਦਾ 12-13 ਲੀਟਰ। ਹਾਂ ਬਾਈ ਬਣਨ ਵਾਲੀ ਚੀਜ਼ ਆ ਬਾਈ। ਚਮਕ ਵੱਛੀ ਤੇ ਚੈੱਕ ਕਰ ਲਓ, ਫੁੱਲ ਆ ਤੇ ਫੁੱਲ ਬਰੀਡ ਆ, ਖੜਨੀ ਖੁੜਨੀ ਚੈੱਕ ਕਰ ਲਓ, ਫੁੱਲ ਕਮਾਲ ਦੀ ਹੈਗੀ। ਤੇ ਕੀ ਮੁੱਲ ਆ ਭਰਾ ਫਿਰ ਜਾਇਜ਼?
ਮੁੱਲ ਇਹਦਾ 45,000 ਰੁਪਇਆ ਵੀਰੇ।
45,000 ਰੁਪਇਆ ਮੁੱਲ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਬਾਈ ਕਹਿੰਦਾ 45,000 ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਈ 3 ਨੰਬਰ ਤੇ
ਇਹ ਵੀ ਪਹਿਲਾ ਸੂਆ ਵੀਰੇ, ਦੋ ਦੰਦ ਦਾ।
ਇਹ ਵੀ ਪਲੂਣ ਸੂਈ ਆ, ਦੋ ਦੰਦ ਆ ਵੀਰੇ ਹਜੇ।
ਹਾਂ ਵੀਰੇ,
ਠੀਕ ਆ। ਉਹ ਯਾਰ ਕੱਦ ਵੱਡ ਬਹੁਤ ਆ ਯਾਰ ਹਨਾ, ਜਿਵੇਂ ਦੋ ਦੰਦ ਆ ਹਜੇ ਮੂੰਹੋਂ।
ਹਾਂ ਬਾਈ। ਬੱਚੀ ਦੀ ਬੂਥੀ ਬਾਥੀ ਦੇਖ ਕਿੰਨੀ ਸੋਹਣੀ ਆ, ਬਰੀਡ ਬਹੁਤ ਚੰਗੀ ਆ।
ਲੈ ਬਾਈ ਬਰੀਡ ਸਹੀ ਗੱਲ ਆ, ਬਹੁਤ ਚੰਗੀ ਆ। ਬਾਕੀ ਤੂੰ ਮੂੰਹੋਂ ਦੱਸਿਆ ਦੋ ਦੰਦ ਆ ਹਜੇ, ਇਹ ਤਾਂ ਬੱਸੂ ਆ।
ਹਾਂ
ਜੇ ਇਸ ਹਿਸਾਬ ਨਾਲ ਆਪਾਂ ਗੱਲ ਕਰੀਏ ਨਾ, ਹਜੇ ਤਾਂ ਬੱਸੀਆਂ ਊਂ ਖੜੀਆਂ ਬਹੁਤ, ਇਹ ਸੂਪ ਹੀ ਪਲੂਣ ਕਿ ਨਹੀਂ,
ਹਾਂ ਹਾਂ ਵੀਰੇ, ਬਿਲਕੁਲ ਬਿਲਕੁਲ ਵੀਰੇ ਬਿਲਕੁਲ। ਚੌਗੇ ਚੌਗੇ ਨਹੀਂ ਸੂਈਆਂ ਬਈ ਲੋਕਾਂ ਦੀਆਂ।
ਚੌਗੀਆਂ ਚੌਗੀਆਂ ਨਹੀਂ ਸੂੰਦੀਆਂ। ਸਹੀ ਗੱਲ ਆ ਭਰਾ, ਬੰਦਾ ਖੜਾ ਕੇ ਬਰੀਡ ਚੈੱਕ ਕਰਾ ਦੇ ਮਾੜੀ ਜੀ। ਬਾਈ ਬਰੀਡ ਚੈੱਕ ਕਰ ਲਓ, ਸੁਨੱਖ ਪਾਉਣਾ ਬੈੜ ਚ ਫੁੱਲ ਆ ਤੇ ਫੁੱਲ ਬਰੀਕੀ ਵਾਲੀ ਬੈੜ ਆ ਗਈ।
ਬਾਕੀ ਇੱਕ ਨਾ ਇਹਦੇ ਮਾੜਾ ਜਿਹਾ ਬੱਚੇ ਨੇ ਦੰਦ ਮਾਰੇ ਹੋਇਆ ਥਣਾਂ ਤੇ, ਆਪਾਂ ਦੱਸ ਕੇ ਭੇਜਾਂਗੇ, ਕਈ ਵਾਰੀ ਅਗਲਾ ਵੀਡੀਓ ਤੇ ਮੰਗਾ ਲੈਂਦਾ ਬੰਦਾ।
ਠੀਕ ਆ, ਲੈ ਬਾਈ ਚੈੱਕ ਕਰ ਲਓ ਮਾੜੇ ਜਿਹੇ।
ਹਾਂ ਠੰਡੀ ਸੀਲ ਆ, ਊਂ ਕਹਿੰਦੀ ਕੁਛ ਨਹੀਂ ਹੈਗੀ।
ਬਾਈ ਕਹਿੰਦਾ ਠੀਕ ਆ, ਬਾਈ ਕਹਿੰਦਾ ਠੰਡੀ ਸੀਲ ਬਾਈ ਫੁੱਲ ਆ ਗਈ, ਬੱਚੇ ਨੇ ਦੰਦ ਮਾਰਤੇ ਸੀ, ਹੋਰ ਕੋਈ ਚੱਕਰ ਨਹੀਂ, ਹਿੱਲ ਜੁੱਲ ਤਾਂ ਕਰਦੀ ਨਹੀਂ ਹੁੰਦੀ।
ਹਾਂ ਮਤਲਬ ਹੀ ਨਹੀਂ ਬਈ ਹਿੱਲ ਜੁੱਲ ਕਰਦੇ, ਆਪਣੀ ਗਾਰੰਟੀ ਆ।
ਲੈ ਬਾਈ ਤੁਸੀਂ ਚੈੱਕ ਕਰ ਲਓ, ਬਰੀਡ ਬਾਈ ਨਾ ਬਹੁਤ ਚੰਗੀ ਆ। ਕਿੰਨਾ ਕੁ ਦੁੱਧ ਪਿਆ ਦੂ ਭਰਾ ਫਿਰ?
ਦੁੱਧ ਵੀਰੇ ਇਹਦੇ ਥੱਲੇ ਹੁਣ 13 ਕਿਲੋ ਤਿਆਰ ਆ।
13 ਕਿਲੋ ਦੁੱਧ ਤਿਆਰ ਆ। ਕਿੰਨਾ ਕੁ ਮਤਲਬ ਕਿ ਐਸਟੀਮੇਟ ਜਾਂ ਪੂਰਾ ਮਤਲਬ ਕਿ ਜਾਊਗੀ ਬਾਕੀ ਹਨਾ, ਦੱਸਦਾ ਸਰੀਰ ਦੱਸਦਾ ਬਾਈ।
ਹਾਂ 15-16 ਕਿਲੋ ਤੇ ਜਾਊ ਬਈ। ਹਾਂ ਹਾਂ
ਪੱਧਰ ਪੁੱਧਰ ਨਾ ਫੁੱਲ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਕਿਸੇ ਪੱਖ ਤੋਂ ਜਾਂ ਢਲਕੀ ਨਵੀਂ ਜੀ ਆ। ਆਪਾਂ ਥਣ ਫੇਰ ਚੈੱਕ ਕਰਾਉਂਦੇ ਆ, ਬੋਲਾ ਕਮਾਲ ਦਾ ਬਾਈ ਥਣ ਲੱਗਾ ਵਾ, ਕੱਲਾ ਕੱਲਾ ਥਣਾ, ਪੂਰੀ ਵਿੱਚੀ ਦਾ ਥਣ ਲੱਗਾ, ਨੇੜਾ ਦਾ ਥਣ ਨਹੀਂ, ਜਿਵੇਂ ਪਲੂਣ ਸੂਈ ਆ। ਮੂੰਹੋਂ ਵੀ ਬਾਈ ਨੇ ਦੱਸਿਆ ਦੋ ਦੰਦ ਆ।
ਦੋ ਦੰਦ ਆ ਵੀਰੇ, ਦੋ ਦੰਦ।
ਅੱਡਰ ਦੇਖ ਲਓ, ਫਿਕਸ ਜਿਹਾ ਹਵਾਨਾ ਕਰਮ ਵਾਲੀ ਨੇ ਤਿਆਰ ਕਰਿਆ ਵਾ। ਕੀ ਮੁੱਲ ਆ ਬਾਈ ਫਿਰ ਜਾਇਜ਼ ਆ ਦੇਣ ਲੈਣ ਦਾ?
ਮੁੱਲ ਇਹਦਾ ਦੇਣ ਲੈਣ 50,000 ਰੁਪਇਆ ਵੀਰੇ।
ਠੀਕ ਆ, ਜਮਾ ਜਾਇਜ਼ ਮੁੱਲ ਹੀ ਆ ਹਨਾ,
ਜਮਾ ਜਾਇਜ਼ ਮੁੱਲ, ਆਪਣੇ ਭਾਅ ਜਮਾ ਜਾਇਜ਼ ਹੋਣਗੇ।
ਜਾਇਜ਼ ਆ ਬਾਈ, ਸਹੀ ਗੱਲ ਆ। ਬੱਚਾ ਇਹਦੇ ਮਗਰ ਵੀਰੇ ਕੀ?
ਬੱਚੀ ਆ ਵੀਰੇ।
ਬੱਸੀ ਦੀ ਕੁਆਲਿਟੀ ਚੈੱਕ ਕਰਾ ਦਈਏ ਵੀਰੇ।
ਹਾਂ
ਲੈ ਬਾਈ ਬੱਸੀ ਚੈੱਕ ਕਰ ਲਓ, ਬਹੁਤ ਪਿਆਰੀ ਬੱਸੀ ਹੈਗੀ, ਨਾਲ ਹੀ ਬੱਸੀ ਸਾਲ ਡੂਢ ਸਾਲ ਤੱਕ ਤਿਆਰ ਹੋ ਜੂ ਕਿ ਨਹੀਂ ਬਾਈ? ਦੋ ਮਿਲਦੀਆਂ ਆਈਆਂ।
ਹਾਂ ਬਈ, ਦੋ ਮਿਲਣਗੀਆਂ ਵੀਰੇ।
ਸਹੀ ਗੱਲ ਆ ਭਰਾ। ਤੇ ਅੱਗੇ ਭਰਾ 4 ਨੰਬਰ।
4 ਨੰਬਰ ਗਰਲੈਂਡੋ ਆ ਵੀਰੇ, ਪਹਿਲਾ ਸੂਆ,
ਠੀਕ ਆ, ਗਰਲੈਂਡੋ ਆ, ਇਹ ਵੀ ਪਲੂਣ ਸੂੰਦੀ ਆ
ਇਹ ਵੀ ਪਲੂਣ ਸੂੰਦੀ ਆ ਬਾਈ।
ਬਾਈ। ਗਰਲੈਂਡੋ ਨਸਲ ਆ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ ਕਿ ਨਹੀਂ ਵੀਰੇ?
ਹਾਂ ਵੀਰੇ,
ਤੁਸੀਂ ਚੈੱਕ ਕਰ ਲਓ, ਫੁੱਲ ਬਰੀਡ ਆ ਵੈੜ।
ਤੋਰਾ ਤਾਰਾ ਵੀ ਇੱਕ ਨੰਬਰ ਆ, ਬਾਕੀ ਅੱਡਰ ਕਮਾਲ ਦਾ ਤਿਆਰ ਕਰਦੀ ਆਉਂਦੀ ਆ। ਕਿੰਨੇ ਕਨਾ ਬਾਕੀ ਆ ਵੀਰੇ ਹਜੇ?
ਬਾਕੀ ਹਫਤਾ ਲੈ ਜੂ ਵੀਰੇ ਹਜੇ।
ਠੀਕ ਆ। ਲੈ ਬਾਈ ਕੱਲਾ ਕੱਲਾ ਥਣਾ, ਮੱਝਾਂ ਵਰਗਾ ਇਹਦਾ ਥਣਾ, ਗੁੱਲੇ ਵਾਲਾ ਥਣਾ, ਬਹੁਤ ਕਮਾਲ ਦਾ ਥਣਾ। ਅੱਡਰ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਤੇ ਕੀ ਉਮੀਦ ਆ ਵੀਰੇ, ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਵੀਰੇ 20 ਦੇ ਨੇੜੇ ਤੇੜੇ ਪਾਉਣਾ ਚਾਹੀਦਾ ਵੱਛੀ ਨੂੰ, ਜਿਹੜੇ ਹਿਸਾਬ ਨਾਲ ਤਿਆਰ ਹੁੰਦੀ ਆ।
ਬਾਕੀ ਜਿਵੇਂ ਹਨਾ,
ਬਾਕੀ ਦੇਖੋ ਦੁੱਧ ਕੋਈ ਵਿੱਚ ਨਹੀਂ ਬੜਿਆ ਹੁੰਦਾ ਹਨਾ ਪਸ਼ੂਆਂ ਦੇ, ਆਪਣਾ ਤਾਂ ਵਪਾਰ ਦਾ ਕੰਮ ਆ ਵੀਰੇ। ਥਣ ਦੇਖ ਕੇ ਆਪਾਂ ਲੈ ਆ, ਥਣਾਂ ਦੀ ਗਰੰਟੀ ਆਪਾਂ ਆਪ ਦੇ ਸਕਦੇ ਆ, ਠੀਕ ਹੈ ਨਾ।
ਸਹੀ ਗੱਲ ਆ ਵੀਰੇ, ਦੇ ਸਕਦੇ ਆ ਵੀਰੇ, ਸਹੀ ਗੱਲ ਆ।
ਬਾਕੀ ਆਪਦੀ ਸਮਝ ਨਾਲ ਬੰਦਾ ਲਵੇ, ਪਲੂਣ ਵੱਛੀ ਆ, ਕਿੰਨਾ ਵੀ ਪਾ ਸਕਦੀ ਆ।
ਲੈ ਵੀਰੇ ਕਿੰਨਾ ਵੀ ਪਾ ਸਕਦੇ ਆ, ਸਹੀ ਗੱਲ ਆ। ਉਹ ਠੰਡੀ ਸੀਲ ਕਿਵੇਂ ਆ?
ਹਾਂ ਠੰਡੀ ਸੀ ਲੈ ਬਾਈ,
ਫੇਸ ਕੁਆਲਿਟੀ ਬਾਈ ਚੈੱਕ ਕਰਾ ਦਿੰਦੇ ਆ ਮਾੜੀ। ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਬਰੀਡ ਆ, ਬਾਕੀ ਫੈਟ ਚੰਗੀ, ਉਹ ਦੁੱਧ ਵੀ ਮੱਝਾਂ ਵਰਗਾ ਹੋਊ ਕਿ ਨਹੀਂ ਵੀਰੇ?
ਮੱਝਾਂ ਵਰਗਾ ਬਾਈ, ਮੱਝਾਂ ਵਰਗਾ। ਮੰਗ ਬਹੁਤ ਹੈ ਇਹਦੀ ਗਾਂ ਦੀ।
ਲੈ ਚੱਲ ਭਰਾ। ਹਾਂ ਵੀਰੇ ਮੰਗ ਬਹੁਤ ਆ, ਸਹੀ ਗੱਲ ਆ। ਤੇ ਤੁਸੀਂ ਅੱਡਰ ਦਾ ਅੰਦਾਜ਼ਾ ਲਾ ਲਓ ਬਾਈ, ਕੱਚੀ ਕੱਚੀ ਪਈ ਆ, ਅੱਡਰ ਬਹੁਤ ਕਮਾਲ ਦਾ, ਮੁਲਾਇਮ ਜਿਹਾ ਅੱਡਰ ਆ, ਕੱਪੜੇ ਵਰਗਾ ਅੱਡਰ ਤਿਆਰ ਕਰਦੀ ਆਉਂਦੀ ਆ। ਬਾਕੀ ਵੀਰ ਨੇ ਦੱਸ ਹੀ ਦਿੱਤਾ ਬਾਈ, ਕਹਿੰਦਾ ਉਹਦਾ ਅੰਦਾਜ਼ਾ ਖੁਦ ਲਾਇਓ ਬਾਈ ਕਿੰਨਾ ਕੁ ਦੇ ਦੂ ਕਿ ਨਹੀਂ ਬਾਈ।
ਬਿਲਕੁਲ ਵੀਰੇ, ਆਪਾਂ ਇਹਦੀਆਂ ਸਹਿਤੀਆਂ ਦੇਈ ਜਾ ਵੀ ਇਹ 25 ਕਿਲੋ ਦੇ ਦੂ, ਇਹ ਇੰਨਾ ਦੇ ਦੂ, ਕੱਲ ਨੂੰ ਅਗਲਾ ਆਪਾਂ ਨੂੰ ਫੋਨ ਕਰੀ ਜਾਵੇ ਹਨਾ।
ਤੇ ਹਾਂ ਫੋਨ ਕਰੀ ਜਾਵੇ, ਅਗਲੇ ਦੀ ਸੋਚ ਸਮਝ ਆ ਹਨਾ।
ਬਿਲਕੁਲ ਆਪਦੀ ਸਮਝ ਨਾਲ ਲੈਣੀ ਆ ਅਗਲੇ ਨੇ।
ਬਾਕੀ ਜਿਵੇਂ ਭਾਂਡਾ ਹੀ ਦੱਸੀ ਜਾਂਦਾ ਵੀਰੇ ਵੀ ਦੁੱਧ ਬਾਕੀ ਪਿਆ ਦੂਗੀ, ਹਜੇ ਬਣਨਾ ਹਨਾ, ਬਹੁਤ ਕੱਚੀ ਪਈ ਹੈਗੀ ਤੇ
ਹਾਂ ਬਣਨਾ ਹੈਗਾ। ਹਾਂ ਜਿਹੜੇ ਹਿਸਾਬ ਨਾਲ ਇਹਦਾ ਲੇਵਾ ਹੈਗਾ, ਇਹਨੇ 16-17 ਕਿਲੋ ਦੁੱਧ ਪਿਆਉਣਾ ਹੈਗਾ ਖੁੱਲਾ।
ਪਿਆਉਣਾ ਹੈਗਾ ਬਾਈ, ਸਹੀ ਗੱਲ ਆ। ਤੇ ਕੀ ਮੁੱਲ ਆ ਭਰਾ ਫਿਰ ਜਾਇਜ਼?
ਮੁੱਲ ਇਹਦਾ 60,000 ਰੁਪਇਆ ਵੀਰੇ।
60,000 ਰੁਪਇਆ ਮੁੱਲ ਆ। ਮੁੱਲ ਕਰਾਉਣ ਨੂੰ ਤਾਂ ਬਾਕੀ ਜਿਵੇਂ ਮਰਜ਼ੀ ਜਿੰਨਾ ਮਰਜ਼ੀ
ਮੁੱਲ ਬਾਈ ਜੇ ਚੰਗੇ ਵਪਾਰੀਆਂ ਕੋਲੇ ਹੁੰਦੀ ਤਾਂ 85,000 ਹੋਣਾ ਸੀ।
ਹੋਣਾ ਸੀ ਬਾਈ, ਸਹੀ ਗੱਲ ਆ। ਮੁੱਲ ਵੀ ਜਾਇਜ਼ ਆ, ਖੈਰ ਮੌਕੇ ਤੇ ਮਾਣ ਤਾਣ ਥੋੜਾ ਕਣਾ ਹੋ ਜੂ।
ਹਾਂ ਬਿਲਕੁਲ ਹੋਊਗਾ ਵੀਰੇ।
ਠੀਕ ਆ ਵੀਰੇ। ਅੱਗੇ ਵੀਰੇ 5 ਨੰਬਰ,
5 ਨੰਬਰ 6.5 ਮਹੀਨੇ ਦੀ ਗੱਭਣ ਆ ਵੀਰੇ,
6.5 ਮਹੀਨਿਆਂ ਦੀ ਚੈੱਕ ਪਾਸ ਆ,
ਚੈੱਕ ਪਾਸ ਆ ਬਾਈ, 7 ਕਿਲੋ ਦੁੱਧ ਆ।
7 ਲੀਟਰ ਦੁੱਧ ਆ ਕੰਡੇ ਵਾਲਾ ਇਸ ਟਾਈਮ ਹੈ।
ਹਾਂ ਕੰਡੇ ਵਾਲਾ।
ਤੇ ਭਾਵੇਂ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ।
ਹਾਂ ਹਾਂ ਬਾਈ ਜਦੋਂ ਮਰਜ਼ੀ ਅਗਲਾ ਤਸੱਲੀ ਕਰਕੇ ਲਿਜਾਵੇ ਆਪਦੀ।
ਠੀਕ ਆ।
ਚੈੱਕ ਦੀ ਗਾਰੰਟੀ ਆ, ਦੁੱਧ ਦੀ ਗਾਰੰਟੀ ਆ, ਹੈਲੋ ਹੈਲੋ ਜੀ ਉਹਦੀ ਗਾਰੰਟੀ ਆ।
ਬਾਕੀ ਸਮੀ ਬਲੀ ਫੁੱਲ ਆ, ਬਰੀਡ ਫੁੱਲ ਆ ਹਨਾ।
ਠੰਡੀ ਸੀਲ ਆ, ਚਾਟ ਪਾਓ।
ਲੰਮੀ ਲੰਮੀ ਬਹੁਤ ਆ ਵੀਰੇ ਹਨਾ, ਲੰਮੀ ਲੰਮੀ ਬਹੁਤ ਆ ਯਾਰ।
ਹਾਂ ਲੰਮੀ ਕੱਦ ਕੁੱਦ ਬਹੁਤ ਆ ਬਾਈ, ਹੈ ਕਰਾਓ ਸਾ।
ਬਾਈ ਕੱਦ ਤੇ ਲੰਮੀ ਚੈੱਕ ਕਰ ਲਓ, ਬੇਲ ਬੂਲ ਵਾਲੀ ਆ ਪੂਰੀ ਹਨਾ ਵੈੜ।
ਹਾਂ
ਥਣ ਆਪਾਂ ਚੈੱਕ ਕਰਾਣਾ ਨੇੜੇ ਤੋਂ, ਬਹੁਤ ਕਮਾਲ ਦਾ ਥਣ ਆ ਬਾਈ, ਕੱਲਾ ਕੱਲਾ ਥਣ ਪਿਆ ਤੇ ਪੂਰੀ ਵਿੱਥੀ ਦਾ ਥਣ ਲੱਗਿਆ, ਇਹ ਨਹੀਂ ਹੈਗਾ ਵਿਚਕਾਰ ਕੋਈ ਫੋੜ ਸਾਂਗਾ।
ਬਿਲਕੁਲ ਫੋੜ ਸੰਗ ਹੈ ਨਹੀਂ ਬਾਈ ਕੋਈ।
ਬਾਕੀ ਬਾਈ ਨੇ ਦੱਸ ਹੀ ਦਿੱਤਾ, ਕਹਿੰਦਾ 6.5 ਮਹੀਨਿਆਂ ਦੀ ਚੈੱਕ ਪਾਸ ਆ ਬਾਈ, ਨਾਲੇ ਦੁੱਧ ਚੰਗਾ ਪਿਆ ਦੂ, ਬਾਕੀ ਰੁੱਤ ਵੀ ਚੰਗੀ ਆ, ਸੇਵਾ ਹੋਰ ਹੋ ਗਈ, ਹੋਰ ਵੀ ਵਾਧੇ ਆ ਨਾ ਵੀਰੇ।
ਬਿਲਕੁਲ ਬਾਈ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ ਜਾਇਜ਼?
ਮੁੱਲ ਇਹਦਾ 32,000 ਰੁਪਇਆ ਵੀਰੇ।
32,000 ਰੁਪਇਆ ਮੁੱਲ ਆ, ਮਾਣ ਤਾਣ ਹੋ ਜੂ ਮਾੜਾ ਮੋਟਾ ਮੌਕੇ ਤੇ।
ਮਾਨ ਤਾਨ ਮਾੜਾ ਮੋਟਾ ਹੀ ਹੋਊ ਬਾਈ।
ਠੀਕ ਆ ਬਾਈ, ਦੋ ਚੀਜ਼ਾਂ ਮਿਲਦੀਆਂ, ਨਾਲੇ ਗੱਭਣ ਆ ਕਿ ਨਹੀਂ ਵੀਰੇ?
ਹਾਂ ਬਿਲਕੁਲ ਵੀਰੇ, ਨਾਲੇ ਦੁੱਧ 7 ਕਿਲੋ ਦੀ ਆਪਣੀ ਗਾਰੰਟੀ ਆ ਵੀਰੇ, ਵੱਛੀ ਨਹੀਂ ਦਿੰਦਾ ਬਾਈ ਕੋਈ।
ਅਗਲਾ 32,000 ਦੀ ਤਾਂ ਅਗਲਾ ਵੱਛੀ ਨਹੀਂ ਦਿੰਦਾ ਬਾਈ। ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਤਿਆਰ ਕਰਿਆ ਵਾ। ਬਾਕੀ ਚੰਗੀ ਆ ਗਈ, ਦੁੱਧ ਵੀ ਗਾੜਾ ਵਧੀਆ ਹੋਣਾ
ਪੂਰਾ ਫੈਟ ਵਾਲਾ ਦੁੱਧ ਆ ਬਈ, ਕ੍ਰਾਸ ਦੇ ਬੱਚੀ ਆ, ਕਿਹੜਾ ਕੋਈ ਨਸਲ ਚ ਆ ਬਾਈ।
ਹਾਂ ਬਈ, ਸਹੀ ਗੱਲ ਆ।
ਜਿਹੜੀ ਬਾਹਲੀ ਨਸਲ ਚ ਹੁੰਦੀ ਉਹਦੀ ਫੈਟ ਘਟਦੀ ਆ।
ਸਹੀ ਗੱਲ ਆ ਭਰਾ। ਅੱਗੇ ਤੇ ਲਾਸਟ ਵੀਰੇ।
ਕੱਟਾ ਵੀਰੇ।
ਕਿੰਨੇ ਕ ਟਾਈਮ ਦੀ ਉਮਰ ਆ ਵੀਰੇ ਦੀ?
ਇਹ 16 ਮਹੀਨੇ ਵੀਰੇ।
16 ਮਹੀਨਿਆਂ ਦੀ ਉਮਰ ਹੈਗੀ। ਤੇ ਕੀ ਰਿਕਾਰਡ ਆ ਬਾਈ ਮਾਂ ਦਾ?
ਮਾਂ ਦਾ ਰਿਕਾਰਡ 17-18 ਕਿਲੋ ਦਾ ਬਾਈ।
17-18 ਲੀਟਰ ਦਾ। ਇਹ ਆਪਣੇ ਘਰ ਦਾ ਕਿ ਲਿਆ ਵਾ ਵੀਰੇ?
ਹਾਂ, ਨਹੀਂ, ਘਰ ਦਾ ਹੀ ਆ ਬਾਈ ਆਪਣਾ, ਘਰ ਦਾ ਪਾਲਿਆ ਹੋਇਆ।
ਆਪਣੇ ਘਰ ਦੇ ਹੀ। ਠੀਕ ਆ, ਘਰ ਦੇ ਹੀ ਪਾਲਿਆ ਵਾ। ਬੂਰੀ ਨਸਲ ਚ ਆ ਜਾਂਦਾ ਹਨਾ?
ਬੂਰਾ ਬਾਈ, ਬੂਰਾ। ਹਾਂ, ਮਾਂ ਇਹਦੀ ਵੇਚਤੀ ਸੀ, ਆਪਾਂ ਰੱਖ ਲਿਆ ਸੀ।
ਸਿੰਗਾਂ ਦੀ ਕੁਆਲਿਟੀ ਠੀਕ ਆ। ਉਹ ਕਿਵੇਂ ਸਾਊ ਸੀਲ ਫੁੱਲ ਹੋਊ ਨਾ?
ਹਾਂ ਹਾਂ, ਠੰਡਾ ਸੀ ਪੂਰਾ।
ਠੀਕ ਆ ਬਾਈ, ਕਹਿੰਦਾ ਠੰਡਾ ਸੀਲ ਫੁੱਲ ਆ ਬਾਈ। ਫੇਸ ਕੁਆਲਿਟੀ ਚੈੱਕ ਕਰ ਲਓ, ਬੂਰਾ ਗਾ ਬਾਈ। ਕੋਈ ਸਾਹਮਣ ਵਾਲਾ ਵੀਰ ਹਨਾ, ਕਈ ਵਾਰ ਚਾਹਵਾਨ ਹੁੰਦਾ ਕੋਈ ਰੱਖਣ ਦਾ।
ਬਿਲਕੁਲ ਬਿਲਕੁਲ ਵੀਰੇ, ਨਹੀਂ ਆਪਾਂ ਦਾ ਹੁਣ ਪਾਲਿਆ ਹੀ ਆ ਨਾ, ਉਹਦਾ ਚੱਲ ਐਵੇਂ ਕੋਈ ਸਾਹਮਣੇ ਵਾਲਾ ਹੁੰਦਾ ਆਪਾਂ ਪਾਤਾ।
ਚੈੱਕ ਕਰ ਲਓ ਨਾੜਾਂ ਨੂੜਾਂ ਦਾ ਬਿਲਕੁਲ ਜਮਾ ਬਾਈ ਸਾਫ। ਬਾਈ ਚੈੱਕ ਕਰ ਲਓ, ਜਮਾ ਨਹੀਂ ਆ ਭਾਈ ਤਾਂ ਨੱਠਦਾ ਜਮਾ ਹੀ ਨਹੀਂ ਹਨਾ।
ਬਹੁਤ ਸੀਲ ਠੰਡਾ ਬਾਈ,
ਕੱਟੀਆਂ ਨਾਲ ਦੀ ਹੈ ਜਮਾ। ਸਿੰਗਾਂ ਦੀ ਕੁਆਲਿਟੀ ਵੀ ਖੈਰ ਨੇੜੇ ਹੀ ਮੋੜੀ ਜਾਂਦਾ, ਮੋੜੀ ਜਾਂਦਾ।
ਸਿੰਘ ਮੋੜੀ ਜਾਂਦਾ ਬਈ, ਬਸ ਲੱਗ ਗਿਆ ਮੋੜਨ।
ਸਹੀ ਗੱਲ ਆ। ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਯਾਰ ਹਨਾ।
ਕੱਦ ਤਾਂ ਬਹੁਤ ਕਰੂ ਬਾਈ, ਕੱਦ ਵਧੀਆ ਕਰੂਗਾ।
ਬਾਕੀ ਉਮਰ ਵੀ ਹਜੇ ਕੁਛ ਨਹੀਂ ਹਨਾ।
ਹਾਂ,
ਲੈ ਚੱਲ ਭਰਾ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਦਾ 30,000 ਰੁਪਇਆ ਵੀਰੇ, ਜਮਾ ਜਾਇਜ਼ ਜੀ।
ਜਮਾ ਜਾਇਜ਼ ਹੀ ਮੁੱਲ ਆ ਬਾਈ ਹਨਾ।
ਹਾਂ
30,000 ਰੁਪਿਆ ਮੁੱਲ ਆ। ਬਾਕੀ ਤੁਸੀਂ ਠੰਡਾ ਸੀਲ ਚੈੱਕ ਕਰ ਲਓ, ਫੁੱਲ ਹੈਗਾ। ਮਾਰਦਾ ਮੂਰਦਾ ਤਾਂ ਗੱਲ ਦੂਰ ਦੀ ਆ ਗਈ ਕਿ ਨਹੀਂ ਵੀਰੇ?
ਹਾਂ, ਜਮਾ ਕਿ ਜਿਹੜਾ ਭਾਈ ਦਾ ਨੱਠਦਾ ਹੋਵੇ ਤਾਂ ਠੰਡਾ ਸੀ ਲੈ।
ਤੇ ਉਹ ਤੰਗ ਉਹ ਕਰਦਾ ਜਿਹੜਾ ਭੱਜਦਾ ਨੱਠਦਾ ਹੋਵੇ। ਲੈ ਤਾਂ ਮੌਜ ਨਾਲ ਖੜਾ ਬਾਈ, ਕੋਈ ਚੱਕਰ ਹੀ ਨਹੀਂ ਗੱਲ। ਲੈ ਚੱਲ ਭਰਾ, ਕੋਈ ਗੱਲ ਨਹੀਂ, ਬੰਨ ਦੇ। ਮੁੱਲ ਬਾਈ 30,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਜੇ ਚੰਗੀ ਸੇਵਾ ਸੰਭਾਲਾ। ਬਾਕੀ ਬਾਈ ਨੇ ਚੰਗੀ ਸੇਵਾ ਸੰਭਾਲ ਤੇ ਰੱਖਿਆ ਵਾ, ਜੇ ਕਿਸੇ ਨੇ ਵਧੀਆ ਹੋਰ ਵੀ ਕਰ ਲਈ ਕਿ ਨਹੀਂ ਬਾਈ?
ਬਿਲਕੁਲ ਬਾਈ ਬਿਲਕੁਲ,
ਭਾਵੇਂ ਪੈਸੇ ਵੱਟਣੇ ਹੋਏ ਤਾਂ ਵੀ ਵਟਾਊਗਾ ਚੰਗੇ, ਜੇ ਘਰੇ ਵੀ ਰੱਖਣਾ ਹੋਇਆ ਤਾਂ ਵੀ ਚੰਗਾ ਰਹੂ, ਤਾਂ ਵੀ ਚੰਗਾ ਹੈਗਾ
ਘਰੇ ਰੱਖਣਾ ਤਾਂ ਵੀ ਚੰਗਾ ਬਾਈ, ਆਪਾਂ ਨੇ ਨਹੀਂ, ਆਪਾਂ ਤਾਂ ਰੱਖਣਾ ਹੀ ਆ ਨਾ, ਤਾਂ ਚੱਲ ਆਪਾਂ ਵੀਡੀਓ ਚ ਪਾਤਾ ਵੀ ਕੋਈ ਭਰਾ ਹੁੰਦਾ ਚਾਹਵਾਨ ਲੈਣ ਵਾਲਾ।
ਹੁੰਦਾ ਭਰਾ, ਸਹੀ ਗੱਲ ਆ।
ਹਾਂ, ਨਹੀਂ ਆਪਾਂ ਦਾ ਸ਼ੌਂਕ ਨਾ ਪਾਲਾ ਹੀ ਆ, ਆਪਾਂ ਤਾਂ ਪਾਲਣਾ ਹੀ ਪਾਲਣਾ।
ਤੇ ਬਾਈ ਪਾਲਣਾ ਹੀ ਪਾਲਣਾ ਸੀ ਬਾਈ, ਸਹੀ ਗੱਲ ਆ। ਤੇ ਬਾਈ ਨਗ ਸੀਗੇ ਭਰਾ ਕੋਲੇ ਛੇ, ਆਪਾਂ ਛੇ ਦੇ ਛੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।